ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਗੱਡੀ ਵਾਲੇ ਨੇ ਪੂਰੇ ਇਲਾਕੇ ਦੇ ਵਿੱਚ ਤਰਥੱਲੀ ਮਚਾ ਦਿੱਤੀ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰੇ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਿਲਾਂ ਤੰਗ ਗਲੀ ਦੇ ਵਿੱਚ ਗੱਡੀ ਵਾੜ ਦਿੰਦਾ ਹੈ ਔਰ ਮੋਟਰਸਾਈਕਲ ਹਟਾਉਣ ਨੂੰ ਕਹਿੰਦਾ ਹੈ, ਪਰ ਜਗ੍ਹਾ ਨਾ ਹੋਣ ਕਾਰਨ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਕਈ ਲੋਕਾਂ ਨੂੰ ਥੱਲੇ ਦੇ ਦਿੰਦਾ ਹੈ। ਵੇਖ ਸਕਦੇ ਹੋ CCTV ਕੈਮਰੇ ਦੇ ਵਿੱਚ ਕਿਸ ਤਰੀਕੇ ਨਾਲ ਗੱਡੀਆਂ ਨੂੰ ਚੱਕ ਚੱਕ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਲੋਕਾਂ ਵੱਲੋਂ ਵੀ ਦੱਸਿਆ ਗਿਆ ਕਿ ਰੋਲਾ ਪਾ ਰਿਹਾ ਸੀ ਕਿ ਮੇਰੇ ਪਿੱਛੇ ਪੁਲਿਸ ਲੱਗੀ ਹੈ, ਮੈਨੂੰ ਰਸਤਾ ਖਾਲੀ ਦੇ ਦਿਓ, ਮੈਨੂੰ ਇੱਥੋਂ ਜਾਣ ਦਿਓ। ਲੱਗਦਾ ਕਿ ਪਿੱਛੇ ਕੋਈ ਕਾਂਡ ਕਰਕੇ ਭੱਜਿਆ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੰਗ ਗਲੀ ਦੇ ਵਿੱਚ ਸੀ, ਜਿਸ ਦੇ ਵਿੱਚ ਇਸਨੇ ਗੱਡੀ ਵਾੜ ਦਿੱਤੀ ਔਰ ਗਲੀ ਦੇ ਵਿੱਚ ਲੋਕਾਂ ਨੂੰ ਕਿਸ ਤਰ੍ਹਾਂ ਚੱਕ ਚੱਕ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕ ਜ਼ਖਮੀ ਵੀ ਕਰ ਦਿੱਤੇ, ਕਈ ਦੁਕਾਨਾਂ ਦਾ ਸਮਾਨ ਤੋੜ ਦਿੱਤਾ। ਤਾਂ ਦੱਸ ਦਈਏ ਲੋਕਾਂ ਨੂੰ ਕਹਿ ਰਿਹਾ ਸੀ ਕਿ ਮੇਰੇ ਪਿੱਛੇ ਪੁਲਿਸ ਲੱਗੀ ਹੈ। ਤਾਂ ਤਸਵੀਰਾਂ ਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਨੂੰ ਟੱਕਰ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ, ਜਿੱਥੇ ਕੋਈ ਵੱਡਾ ਕਾਂਡ ਕਰਕੇ ਬੰਦਾ ਫਰਾਰ ਹੋ ਰਿਹਾ ਸੀ, ਭੱਜ ਰਿਹਾ ਸੀ ਤਾਂ ਪਿੱਛੇ ਪੁਲਿਸ ਵੀ ਲੱਗੀ ਹੋਈ ਸੀ। ਤਾਂ ਕਿਸ ਤਰੀਕੇ ਦੇ ਨਾਲ ਤੰਗ ਗਲੀ ਦੇ ਵਿੱਚ ਜਦ ਇਸ ਦੀ ਗੱਡੀ ਫਸ ਜਾਂਦੀ ਹੈ ਤੇ ਕਿਸ ਤਰ੍ਹਾਂ ਇਹ ਗਲੀ ਦੇ ਵਿੱਚ ਗੱਡੀਆਂ ਤੇ ਲੋਕਾਂ ਨੂੰ ਚੱਕ ਚੱਕ ਸੁੱਟਦਾ ਹੋਇਆ ਨਜ਼ਰ ਆਇਆ। ਤੇ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਣ ਦੀ, ਗੱਡੀ ਵੱਜੀ। ਤੇ ਆਪਾਂ ਕਿਹਾ ਹਾਂ ਵੀ, ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ। ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ। ਉਹ ਬਾਅਦ ਚੋਂ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ। ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜ੍ਹੇ ਜਿਹੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੁਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜ੍ਹਾਉਣ ਲੱਗਾ। ਆਪਾਂ ਛਾਲਾਂ ਮਾਰ ਕੇ ਵੜ ਗਏ ਅੰਦਰ। ਤੁਹਾਨੂੰ CCTV ਕੈਮਰੇ ਦੀ ਫੋਟੋ ਵੇਖ ਲਿਓ, ਲੋਕੀ ਸਾਰਿਆਂ ਨੇ ਛਾਲਾਂ ਮਾਰੀਆਂ, ਮੋਟਰਸਾਈਕਲ ਇਹਨੇ ਭੰਨਤੇ ਆ। ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ। ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ, ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ। ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ, ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ, ਉਹ ਵੀ ਥੱਲੇ ਡਿੱਗ ਗਿਆ, ਉਹਦੀ ਸਕਰੀਨ ਜਿਹੜੀ ਟੁੱਟ ਗਈ ਆ, ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ। ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ, ਉਹ ਬੈਠਾ ਸੀ, ਉਹ ਹੀ ਬਾਲ-ਬਾਲ ਬਚਿਆ ਆ। ਮੈਂ ਥੋੜ੍ਹਾ ਸਾਈਡ 'ਤੇ ਖਲੋਤਾ ਸੀ, ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ, ਕਾਫੀ ਸੱਟ ਲੱਗੀ, ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ 'ਤੇ ਵੀ ਸੱਟ ਲੱਗ ਗਈ ਆ।
ਇੱਕ ਇਹ ਜਿਹੜਾ
ਇੱਧਰ ਭਾਜੀ ਗੱਡੀ ਕਦੀ ਨਿਕਲੀ ਨਹੀਂ, ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ, ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ, ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਕੱਢ ਲਿਆਇਆ। ਉਹ ਬਸ ਉਹੀ ਪੁਲਿਸ ਦਾ ਡਰ ਹੀ, ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਗੜਾ, ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆਇਆ, ਲੇਕਿਨ ਇਹ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆਇਆ, ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਸੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਭਾਈ ਮੈਂ ਤੇ ਗੱਡੀ ਲੈ ਆਟੋ ਲੈ ਕੇ ਜਾਣਾ, ਜਕਦਮ ਅੱਗੇ ਆਟੋ ਕਰਤਾ, ਮੈਂ ਚਲਾਣ ਇਹਦਾ ਜਕਦਮ ਗੱਡੀ ਨਾ ਪਛਾਣ ਕਰਦਾ, ਮੈਨੂੰ ਡਾ ਦੇਣੇ ਉਹ ਬੰਦੇ ਨੇ। ਚਿੱਟੇ ਰੰਗ ਦੀ ਗੱਡੀ, ਟਾਇਰ ਫਟੇ ਗੱਡੀ ਦੇ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ?
ਕਾਰਨ ਮੈਨੂੰ ਲੱਗਦਾ ਭਾਈ ਕਾਂਡ ਕਰਕੇ ਆਇਆ ਕੋਈ ਲੱਗਦਾ ਬੰਦਾ।